ਸਿੰਘ ਲੱਗੇ ਹੋਏ ਆ। ਦੁਬਾਰਾ ਪੌਣੇ ਇੱਕ ਦੀ ਚਾਹ ਤੋਂ ਬਾਅਦ ਪਾਣੀ ਦਾ ਵਹਾਅ ਇਹ ਆ, ਸਵਾ ਤਿੰਨ ਵਜੇ ਹੁਣ ਫੇਰ ਚਾਹ ਪੀਣ ਲੱਗਿਆ ਸਿੰਘ, ਥੱਕ ਗਏ ਭਾਈ। ਬਾਰ-ਬਾਰ ਕਰੇਟ ਭਾਰ ਹੋ ਰਿਹਾ, ਬਾਰੀ ਸਿਰ ਚੱਲ ਰਿਹਾ ਕੰਮ, ਪੂਰਾ ਖਿੱਚ ਕੇ ਕੰਮ ਚੱਲਦਾ ਪਿਆ। ਹੁਣ ਚਾਹ ਪੀ ਰਹੇ ਆ, ਚਾਹ ਤੋਂ ਬਾਅਦ ਫੇਰ ਕੰਮ ਸਟਾਰਟ ਆ। ਜਿਹੜੀਆਂ ਰਾਤ ਬੰਨ੍ਹ ਵਾਸਤੇ ਜਾਲ ਭਰੇ ਤੇ ਉਹ ਬੈਠ ਗਏ ਆ। ਵੀਰਾਂ ਨੂੰ ਬੇਨਤੀ ਆ ਕਿ ਭਾਈ ਹੁਣ ਜਿਹੜੇ ਮੁੰਡਿਆਂ ਨੇ ਰਾਤ ਸੇਵਾ ਕਰੀ ਆ, ਸਾਰਿਆਂ ਨੇ ਆਪਣੀ ਬਾਂਹ ਲਾ ਲਈ, ਹੁਣ ਤੁਸੀਂ ਟਾਈਮ ਸਿਰ ਉੱਠੋ, ਉੱਠ ਕੇ ਸੱਜ ਜਲਦੀ ਤੋਂ ਜਲਦੀ ਬੰਨ੍ਹ 'ਤੇ ਪਹੁੰਚੋ। ਨਵੇਂ ਜਾਲ ਭਰਨੇ ਆ, ਪੱਥਰ ਦੀਆਂ ਗੱਡੀਆਂ ਆਈਆਂ ਹੋਈਆਂ ਆਰਮੀ ਦੀਆਂ, ਉਹਨਾਂ ਦੀ ਸੇਵਾ ਕਰਨੀ, ਆਪਣਾ ਪਹੁੰਚੋ। ਜਿਹੜੀਆਂ ਪਰਲੀ ਸਾਈਡ ਆ, ਜਿਹੜੇ ਦਰਖਤਾਂ ਦੇ ਕੋਲ ਆ ਜਾਲ ਬੰਨੇ ਆ ਨਾ, ਜਿਹੜੇ ਆਹ ਵਾਲੇ, ਇਹ ਸਾਰੇ ਬੈਠ ਗਏ ਆ, ਇਹਦੇ ਨਾਲ ਦੀਆਂ ਕਈ ਜਾਲ ਥੱਲੇ ਗਿਰ ਗਏ ਆ, ਕਿਉਂਕਿ ਹੁਣ ਸਾਰੀ ਰਾਤ ਇਲਾਕੇ ਦੇ ਨੌਜਵਾਨਾਂ ਨੇ ਸੇਵਾ ਕਰੀ ਆ। ਆਰਮੀ ਆਪਣੀ ਰੈਸਟ 'ਤੇ ਗਈ ਹੋਈ ਸੀ, ਆਰਮੀ ਵੀ ਹਜੇ ਤੱਕ ਇੱਥੇ ਹੈ ਨਹੀਂ। ਸਾਰੀ ਰਾਤ ਇਹ ਨੌਜਵਾਨ ਆਪਣੇ ਰਿਸਕ 'ਤੇ ਲੱਗੇ ਹੋਏ ਆ। ਸੋ ਬੇਨਤੀ ਆ ਕਿ ਜਲਦੀ ਤੋਂ ਜਲਦੀ ਭਾਈ ਉੱਠ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੰਗਪੁਰ ਫਸੇ ਬੰਨ ਟੁੱਟਣ ਦੀ ਕਗਾਰ ਤੇ ਆ ਗਿਆ ਹੈ। ਫੋਟੋ ਵੀ
ਇੱਧਰ ਦੇਖੋ, ਵੀ ਨਾਲ ਲੱਗ ਗਿਆ। ਤੂੰ ਵੀ ਆ ਜਾ ਨਾਲ।
ਠੋਕਰ ਵੀ ਹੜ ਗਈ ਆ। ਜਿਹੜੇ ਥੈਲੇ ਲਾਏ ਤੇ ਉਹ ਵੀ ਹੜ ਗਏ ਆ।
ਉਹ ਵੀ ਹੜ ਗਏ ਆ।
ਪੰਜ ਪੰਜ ਫੁੱਟ ਦੇ ਥੈਲਿਆਂ ਨੂੰ ਵੀ ਤਰੇੜਾਂ ਆ ਗਈਆਂ। ਇਸ ਕਰਕੇ ਸਾਰ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ,
ਇੱਧਰ ਦਿਖਾਈ
ਜਲਦ ਤੋਂ ਜਲਦ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਜਲਦੀ ਤੋਂ ਜਲਦੀ ਜਲਦੀ ਪਹੁੰਚੋ।
ਆ ਆਲ ਵੀ ਦਿਖਾ ਦੇ ਨਾ ਨਾਲ ਬੰਨ ਰਵੀ, ਨਾਲ ਲੱਗ ਗਿਆ ਉਰੇ।
ਅਗਲੀ ਜਗ੍ਹਾ ਲੱਗੀ
ਲੱਗ ਗਿਆ ਜੀ ਨਾਲ।
ਆ ਨਾਲ ਲੱਗ ਗਿਆ ਜਮੀ।
ਮੋਰੇ ਢਾਹ ਲੱਗੀ ਮੋਰਲੇ ਪਾਸੇ ਆ ਆ ਗਿਆ, ਹਾਂ ਆ ਲੱਗਾ ਨਾਲ।
ਇੱਥੇ ਥੈਲਾ ਵੀ ਕੋਈ ਹੈ ਨਹੀਂ, ਇੱਥੇ ਥੈਲਾ ਵੀ ਕੋਈ ਕੋਈ ਨਹੀਂ ਹੈਗਾ ਥੈਲਾ ਉਰੇ, ਨਾ ਕੋਈ ਥੈਲਾ ਆ। ਜਿਹੜੇ ਆ ਥੈਲੇ ਪਏ ਦੇ ਉਹ ਸਾਰੇ ਤਰੇੜਾਂਗੇ, ਪੰਜ ਫੁੱਟ ਥੈਲੇ ਚੱਕ ਕੇ ਲੈ ਗਿਆ। ਸਵੇਰ ਦੀ ਆ ਇਹ
ਜਿੰਨਾ ਵੀ ਕੱਲ ਬੇਸ ਬਣਾਇਆ ਸੀਗਾ ਉਹ ਸਾਰਾ ਰੁੜ ਚੁੱਕਿਆ ਆ।
ਤਰੀਕ, ਕੱਲ ਤਰੀਕ ਪੰਜ ਤਰੀਕ ਸੀ, ਪੰਜ ਤਰੀਕ ਦਾ ਛੇ ਹੋ ਗਈ ਸਵੇਰ ਦਾ ਜੀ।
ਹਾਂਜੀ, ਪੰਜ ਤਰੀਕ। ਹਾਂਜੀ।
ਇਹ ਛੇ ਛੇ ਵਜੇ ਦਾ ਟਾਈਮ ਆ। ਇਹ ਇਹ ਸਾਰੇ ਹੀ ਚੱਕ ਲਿਆ ਜੀ, ਤਰੇੜਾਂ ਆ ਗਈਆਂ ਇਹਨੂੰ ਪੰਜ। ਹਾਂ ਹਾਂ, ਆਹ ਦੇਖ ਲਓ, ਤਰੇੜਾਂ ਆ ਗਈਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਭਾਈ ਸਾਰੀ ਰਾਤ ਫਸਿਆ ਬੰਨ੍ਹ 'ਤੇ ਕੰਮ ਚੱਲਿਆ, ਪਰ ਸਵੇਰੇ ਲਗਭਗ ਸਾਢੇ ਚਾਰ ਪੌਣੇ ਪੰਜ ਵਜੇ ਜਿੰਨੇ ਵੀ ਥੈਲੇ ਭਰੇ ਸੀ, ਕਰੇਟ ਭਰੇ ਸੀ, ਸਭ ਚੱਲ ਗਏ ਆ। ਉਸ ਤੋਂ ਇਲਾਵਾ ਅੱਗੇ ਖੇਤ ਦੇ ਵਿੱਚ ਵੀ ਢਾਹ ਲੱਗ ਗਈ। ਚੱਕਰ ਪਤਾ ਕੀ ਹੈ ਕਿ ਜਿਹੜੇ ਆਪਣੇ ਜ਼ਿਮੀਂਦਾਰ ਆ, ਆਪਣੇ ਭਾਈਚਾਰੇ ਆ, ਨੌਜਵਾਨ ਮੁੰਡੇ ਸਭ ਕੰਮ ਕਰ ਰਹੇ ਆ, ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਪੂਰਾ।
ਜਦੋਂ ਪਤਾ ਵੀ ਕਿੰਨਾ ਰਿਸਕ ਕੱਲ੍ਹ ਦਾ ਵਧਿਆ ਹੋਇਆ ਆ, ਵੀ ਕਿੰਨੀ ਢਾਹ ਲੱਗ ਗਈ ਆ। ਫੌਜ ਦੇ ਉਹੀ ਬੰਦੇ ਆ, ਦਿਨੇ ਬਾ ਉਹੀ ਪੰਦਰਾਂ ਵੀਹ ਮੁਲਾਜ਼ਮ ਫੌਜ ਦੇ ਲਾ ਕੇ, ਵੀਹ ਹੋਣਗੇ, ਪੱਚੀ ਹੋਣਗੇ। ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਉਹ ਚੱਲ ਜਾਂਦੇ ਆ। ਹਜੇ ਆ ਹੁਣ ਸਵਾ ਛੇ ਦਾ ਟਾਈਮ ਹੋ ਗਿਆ, ਹਜੇ ਤੱਕ ਉੱਥੇ ਪਹੁੰਚੇ ਨਹੀਂ ਹੈਗੇ। ਕਹਿੰਦੇ ਆ ਰਹੇ ਆ ਜੀ, ਰਾਤ ਰੈਸਟ ਕਰਨ ਚੱਲ ਗਏ ਸੀਗੇ। ਜਦੋਂ ਪਤਾ ਐਡਾ ਰਿਸਕ ਆ, ਉੱਥੇ ਦੇ ਪ੍ਰਸ਼ਾਸਨ ਨੂੰ ਕੀ ਚਾਹੀਦਾ ਵੀ ਦੋ ਟੀਮਾਂ ਫੌਜ ਦੀਆਂ ਬਣਨ, ਤਾਂ ਜੋ ਕਿ ਇੱਕ ਟੀਮ ਜੇ ਕਿ ਰੈਸਟ ਕਰਦੀ, ਨਾਈਟ ਡਿਊਟੀ ਕੁਛ ਹੋਰ ਹੋਵੇ। ਰਾਤ ਨੂੰ ਨਾ ਉੱਥੇ ਕੋਈ ਐਂਬੂਲੈਂਸ ਦਾ ਪ੍ਰਬੰਧ ਆ, ਕੋਈ ਬੰਦੇ ਦੇ ਕੋਈ ਸੱਟ ਪੇਟ ਲੱਗ ਜਾਵੇ ਕੰਮ ਕਰਦੇ ਵੀ ਜਾਂ ਕੁਛ, ਕੋਈ ਐਂਬੂਲੈਂਸ ਨਹੀਂ ਉੱਥੇ ਖੜ੍ਹੀ। ਕੱਲ੍ਹ ਜਦੋਂ ਅਸੀਂ ਕਿਹਾ ਵੀ ਭਾਈ ਐਂਬੂਲੈਂਸ ਹੈ ਨਹੀਂ, ਤਾਂ ਉਹ ਕਹਿੰਦੇ ਜੀ ਹੈਗੀ ਆ ਜੀ। ਰਾਤ ਨੂੰ ਇੱਥੇ ਕੋਈ ਐਂਬੂਲੈਂਸ ਦਾ ਪ੍ਰਬੰਧ ਨਹੀਂ, ਕੋਈ ਕਿਸੇ ਡਾਕਟਰ ਦਾ ਪ੍ਰਬੰਧ ਨਹੀਂ, ਐਮਰਜੈਂਸੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ। ਹੁਣ ਇਸ ਟਾਈਮ ਸਿਚੁਏਸ਼ਨ ਇੰਨੀ ਕੁ ਖਰਾਬ ਆ, ਜਦੋਂ ਵਾਰ-ਵਾਰ ਕਹਿੰਦੇ ਆ ਭਾਈ ਤੁਹਾਡਾ ਪ੍ਰਸ਼ਾਸਨ ਕਿੱਥੇ ਆ, ਕੋਈ ਨਹੀਂ ਆ ਰਿਹਾ ਜੀ, ਆ ਰਿਹਾ ਜੀ, ਫੌਜ ਤੁਰਨ ਲੱਗੀ ਆ ਜੀ। ਹਜੇ ਸਵਾ ਛੇ ਹੋ ਗਏ, ਕਹਿੰਦੇ ਸਾਢੇ ਪੰਜ ਵਜੇ ਤੱਕ ਪਹੁੰਚ ਜੂ, ਪਰ ਹਜੇ ਤੱਕ ਹਜੇ ਉੱਥੇ ਕੋਈ ਨਹੀਂ ਪਹੁੰਚਿਆ। ਹੁਣ ਵੀ ਉੱਥੇ ਘੱਟੋ ਘੱਟ ਸਿਰਫ ਪੰਦਰਾਂ ਵੀਹ ਬੰਦੇ ਰਹਿ ਚੁੱਕੇ ਆ। ਰਾਤ ਘੱਟੋ ਸਵੇਰੇ ਮੁੰਡੇ ਪੰਜਾਹ ਮੁੰਡੇ ਸੀਗੇ, ਬਾਰਾਂ ਇੱਕ ਵਜੇ ਤੱਕ ਸਭ ਨੇ ਝੱਟ ਲਾਈ ਆ। ਉਸ ਤੋਂ ਬਾਅਦ ਪੰਜ ਵਜੇ ਤੱਕ ਸਿਰਫ ਚਾਲੀ ਪੰਜਾਹ ਬੰਦੇ ਸੀ ਜਿਨ੍ਹਾਂ ਨੇ ਕੰਮ ਕਰਿਆ। ਜ਼ਰੂਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਵਿਅਕਤੀ ਨੂੰ ਪ੍ਰਸ਼ਾਸਨ ਸਾਥ ਦੇਵੇ, ਮਿਲਟਰੀ ਵੱਧ ਤੋਂ ਵੱਧ ਉੱਥੇ ਆਪਣੀ ਫੌਜ ਲਗਾਵੇ, ਕਿਉਂਕਿ ਫੌਜ ਨੂੰ ਤਕਨੀਕ ਦਾ ਪਤਾ ਆ, ਬੰਨ੍ਹ ਦੇ ਨੇੜੇ ਕੰਮ ਪਹੁੰਚੇ, ਕਿਹੜਾ ਬੰਦਾ ਰਿਸਕ ਲਊਗਾ? ਜਿਹਨੂੰ ਕਿਸੇ ਨੂੰ ਤੈਰਨਾ ਨਹੀਂ ਆਉਂਦਾ, ਕੁਛ ਕਰਨਾ ਨਹੀਂ ਆਉਂਦਾ, ਉਹਨਾਂ ਨੂੰ ਆਪਾਂ ਮੂਹਰੇ ਲਾ ਰਹੇ ਹਾਂ ਜੀ। ਹਾਂਜੀ ਕਰੋ ਜੀ, ਇੱਦਾਂ ਕਰੋ, ਉਹ ਕਰੋ, ਕਿਉਂ ਕਰੀਏ ਜੀ? ਤੁਸੀਂ ਆਪਣੇ ਮੁਲਾਜ਼ਮ ਮੂਹਰੇ ਲਾਓ, ਅਸੀਂ ਤੁਹਾਨੂੰ ਥੈਲੇ ਫੜਾਵਾਂਗੇ, ਕੰਮ ਕਰਾਂਗੇ, ਤੁਹਾਡਾ ਸਾਥ ਦੇਵਾਂਗੇ। ਉਲਟਾ ਇਹ ਕਹਿੰਦੇ ਜੀ ਤੁਸੀਂ ਹੋ ਕੇ ਕਰੋ ਜੀ, ਬਸ ਜੀ ਬੰਦੇ ਆ ਰਹੇ ਆ, ਬੰਦੇ ਆ ਰਹੇ ਆ। ਸਾਥ ਦੇਵੋ ਜੀ ਸਾਰੇ ਜਾਣੇ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਹੁਣ ਸਮਾਂ ਆ।